ਦੁੱਧ ਪਿਆਜ਼ਾਂ ਵਾਲੀ ਸਬਜ਼ੀ ਬਣਾਉਣ ਦਾ ਇੱਕ ਹੋਰ ਨਵਾਂ ਤਰੀਕਾ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਨਾ ਜੀ। ਚਲੋ ਜੀ, ਇੱਥੇ ਆਪਾਂ ਹੁਣ ਰੈਸਪੀ ਕਰਦੇ ਹਾਂ ਸਟਾਰਟ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਦੁੱਧ ਪਿਆਜ਼ਾਂ ਵਾਲੀ ਸਬਜ਼ੀ। ਇਹ ਸਬਜ਼ੀ ਤੁਸੀਂ ਬਹੁਤ ਵਾਰ ਖਾਧੀ ਹੋਊਗੀ, ਪਰ ਅੱਜ ਆਪਾਂ ਇੱਕ ਨਵੇਂ ਜਿਹੇ ਤਰੀਕੇ ਦੇ ਨਾਲ ਤੁਹਾਨੂੰ ਬਣਾਉਣੀ ਦੱਸਾਂਗੇ। ਆਪਾਂ ਇੱਕ ਨਵਾਂ ਤਰੀਕਾ ਤੁਹਾਡੇ ਲਈ ਲੈ ਕੇ ਆਏ ਹਾਂ ਅੱਜ, ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਆਪਾਂ ਇੱਥੇ ਰੈਸਪੀ ਕਰਦੇ ਹਾਂ ਹੁਣ ਸ਼ੁਰੂ। ਇੱਥੇ ਆਪਾਂ ਨੇ ਅੱਧਾ ਕਿਲੋ ਦੁੱਧ ਲੈ ਲਿਆ ਹੈ ਜੀ। ਇੱਥੇ ਆਪਾਂ ਨੇ ਇੱਕ ਕੜਾਹੀ ਰੱਖ ਲਈ ਆ ਤੇ ਇਹਦੇ ਵਿੱਚ ਆਪਾਂ ਦੁੱਧ ਪਾ ਦੇਵਾਂਗੇ ਤੇ ਗੈਸ ਆਪਾਂ ਨੇ ਔਨ ਕਰ ਲਿਆ ਏ। ਦੁੱਧ ਤੁਸੀਂ ਕੋਈ ਵੀ ਲੈ ਸਕਦੇ ਹੋ, ਕੱਚਾ ਵੀ ਲੈ ਸਕਦੇ ਹੋ, ਉਬਲਿਆ ਹੋਇਆ ਵੀ ਲੈ ਸਕਦੇ ਹੋ। ਮੈਂ ਹੁਣੇ ਥੋੜੀ ਦੇਰ ਪਹਿਲਾਂ ਉਬਾਲੀ ਦੇ ਕੇ ਰੱਖਿਆ ਸੀ, ਆਪਾਂ ਉਬਲਿਆ ਹੋਇਆ ਦੁੱਧ ਲੈ ਲਿਆ ਏ। ਇੰਨੇ ਆਪਾਂ ਇਹਨੂੰ ਕਾੜਨ ਦਿੰਨੇ ਆ, ਜਿੰਨੇ ਨੂੰ ਦੁੱਧ ਆਪਣਾ ਕੱਢਦਾ ਏ ਇੰਨੇ ਨੂੰ ਆਪਾਂ ਮਸਾਲਾ ਤਿਆਰ ਕਰ ਲੈਨੇ ਆ। ਇੱਥੇ ਲਏ ਨੇ ਜੀ ਆਪਾਂ ਨੇ ਮੀਡੀਅਮ ਜਿਹੇ ਸਾਈਜ਼ ਦੇ ਪੰਜ ਛੇ ਪਿਆਜ਼। ਪਿਆਜ਼ ਆਪਾਂ ਧੋ ਲਏ ਆ। ਇਸ ਤਰੀਕੇ ਦੇ ਨਾਲ ਆਪਾਂ ਪਿਆਜ਼ ਲੰਬੇ ਲੰਬੇ ਕੱਟ ਲਵਾਂਗੇ। ਤੇ ਇੱਕ ਰਿਕੁਐਸਟ ਆ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਜੇ ਸਾਡੀ ਵੀਡੀਓ ਚੰਗੀ ਲੱਗਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰੋ। ਦੇਖੋ, ਇਹ ਸਬਜ਼ੀ ਬਿਲਕੁਲ ਦੇਸੀ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਜਾਂਦੀ ਆ ਤੇ ਟੇਸਟੀ ਬਹੁਤ ਲੱਗਦੀ ਆ। ਤੇ ਆਪਾਂ ਥੋੜੇ ਦਿਨ ਪਹਿਲਾਂ ਵੀ ਪਾਈ ਸੀ ਵੀਡੀਓ ਦੁੱਧ ਵਾਲੇ ਪਿਆਜ਼, ਤੇ ਉਹ ਆਪਾਂ ਬਿਲਕੁਲ ਮਤਲਬ ਕਿ ਸਿੰਪਲ ਜਿਹੇ ਤਰੀਕੇ ਨਾਲ ਤੁਹਾਨੂੰ ਬਣਾਉਣੀ ਦੱਸੀ ਸੀ, ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਚੇਂਜ ਕੀਤਾ ਏ। ਤੇ ਇਹ ਵਾਲੀ ਸਬਜ਼ੀ ਹੈ ਜਿਹੜੀ, ਇਹ ਵੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ ਤੇ ਉਹ ਵਾਲੀ ਵੀ ਬਹੁਤ ਟੇਸਟੀ ਬਣਦੀ। ਜੇ ਤੁਸੀਂ ਉਹ ਵੀਡੀਓ ਨਹੀਂ ਦੇਖੀ ਅਜੇ ਤੱਕ ਤਾਂ ਮੇਰੇ ਚੈਨਲ ਦੇ ਉੱਤੇ ਪਈ ਹੈ ਜੀ, ਜ਼ਰੂਰ ਦੇਖ ਲੈਣਾ। ਇੱਥੇ ਆਪਾਂ ਪਿਆਜ਼ਾਂ ਨੂੰ ਦੇਖੋ ਜੀ ਇਸ ਤਰੀਕੇ ਲੰਬਾ ਲੰਬਾ ਕੱਟ ਕੇ ਤਿਆਰ ਕਰ ਲੈਂਦੇ ਆ। ਇੱਥੇ ਪਿਆਜ਼ ਆਪਾਂ ਨੇ ਕੱਟ ਲਏ ਨੇ ਜੀ, ਤੇ ਇੱਧਰ ਲਈਆਂ ਨੇ ਆਪਾਂ ਹਰੀਆਂ ਮਿਰਚਾਂ ਤੇ ਦੋ ਲਈਆਂ ਨੇ ਆਪਾਂ ਨੇ ਸੁੱਕੀਆਂ ਲਾਲ ਮਿਰਚਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਅੱਜ ਕੱਲ੍ਹ ਹਰੀ ਮਿਰਚ ਥੋੜੀ ਘੱਟ ਕੌੜੀ ਆ ਰਹੀ ਹੈ, ਜ਼ਿਆਦਾ ਤਿੱਖੀ ਨਹੀਂ ਆ ਰਹੀ, ਇਸ ਕਰਕੇ ਆਪਾਂ ਦੋ ਲਾਲ ਮਿਰਚਾਂ ਪਾਵਾਂਗੇ ਸੁੱਕੀਆਂ। ਇਹ ਤਿੱਖੀਆਂ ਨੇ, ਆਪਾਂ ਘਰੇ ਸੁਕਾ ਕੇ ਰੱਖੀਆਂ ਹੋਈਆਂ ਨੇ ਜੀ। ਇਹ ਵੀ ਆਪਾਂ ਧੋ ਲਈਆਂ ਸੀ, ਇਹਨਾਂ ਨੂੰ ਹੁਣ ਆਪਾਂ ਪੀਸ ਲਵਾਂਗੇ। ਇੱਧਰ ਆਪਾਂ ਨੇ ਨਾਲ ਦੀ ਨਾਲ ਦੁੱਧ ਦਾ ਵੀ ਧਿਆਨ ਰੱਖਣਾ ਹੈ। ਦੇਖੋ, ਆਪਾਂ ਸੇਕ ਜਿਹੜਾ ਆ ਮੀਡੀਅਮ ਤੇ ਰੱਖਿਆ ਹੋਇਆ ਹੈ। ਮੀਡੀਅਮ ਜਿਹੇ ਸੇਕ ਦੇ ਉੱਤੇ ਇਹਨੇ ਆਪਣਾ ਜਿਹੜਾ ਦੁੱਧ ਹੈ ਉਹ ਕੜ ਹੋ ਰਿਹਾ, ਕੜੀ ਜਾ ਰਿਹਾ ਹੈ। ਇੱਥੇ ਦੇਖੋ ਜੀ, ਆਪਾਂ ਨੇ ਮਿਰਚਾਂ ਪੀਸ ਕੇ ਤਿਆਰ ਕਰ ਲਈਆਂ ਨੇ। ਇੱਥੇ ਆਪਾਂ ਸਬਜ਼ੀ ਨੂੰ ਹੋਰ ਵੀ ਵਧੀਆ ਬਣਾਉਣ ਦੇ ਲਈ ਇੱਕ ਚੀਜ਼ ਇਹਦੇ ਵਿੱਚ ਮਿਲਾਵਾਂਗੇ। ਆਪਣੇ ਕੋਲੇ ਨਾ ਘਰੇ ਥੋੜਾ ਜਿਹਾ ਦੁੱਧ ਜਿਹੜਾ ਖਰਾਬ ਹੋ ਗਿਆ ਸੀ, ਦੁੱਧ ਦੇਖੋ ਫਟ ਗਿਆ ਸੀਗਾ। ਇਦਾਂ ਆਪਣੇ ਕੋਲ ਪਨੀਰ ਹੈਗਾ ਆ, ਇਹ ਪਨੀਰ ਆਪਾਂ ਇਹਦੇ ਵਿੱਚ ਐਡ ਕਰਨਾ ਹੈ। ਤੇ ਇੱਧਰ ਆਪਾਂ ਨਾਲ ਦੀ ਨਾਲ ਦੁੱਧ ਵੀ ਦੇਖੀ ਜਾਣਾ ਹੈ ਜੀ, ਮਤਲਬ ਵਿੱਚ ਇਹਦੇ ਆਪਾਂ ਨੇ ਕੜਛੀ ਜਿਹੜੀ ਆ ਵਿੱਚ ਘੁਮਾਈ ਜਾਣੀ ਹੈ, ਕਿਉਂਕਿ ਸਾਈਡਾਂ ਤੇ ਜੰਮ ਜਾਂਦਾ ਇਹ। ਇੱਧਰ ਦੇਖੋ ਜੀ, ਆਪਾਂ ਨੇ ਦੂਜੇ ਬਰਨਰ ਤੇ ਰੱਖ ਲਿਆ ਸੀ ਪੈਨ। ਪੈਨ ਦੇ ਵਿੱਚ ਆਪਾਂ ਇੱਕ ਚਮਚ ਤੇਲ ਦਾ ਪਾ ਕੇ ਤੇਲ ਨੂੰ ਗਰਮ ਹੋਣ ਦਿੱਤਾ ਏ। ਇਹਦੇ ਵਿੱਚ ਨਾ ਆਪਾਂ ਪਨੀਰ ਪਾ ਕੇ ਇਹਨੂੰ ਭੁੰਨ ਲਾਂਗੇ। ਤੁਸੀਂ ਚਾਹੋ ਕੱਚਾ ਵੀ ਐਡ ਕਰ ਸਕਦੇ ਹੋ ਸਬਜ਼ੀ ਦੇ ਵਿੱਚ, ਪਰ ਜੇ ਤੁਸੀਂ ਭੁੰਨ ਕੇ ਪਾਓਗੇ ਤਾਂ ਬਹੁਤ ਵਧੀਆ ਟੇਸਟ ਆਉਂਦਾ ਏ। ਤੇ ਆਪਾਂ ਪਨੀਰ ਜਿਹੜਾ ਹੈ ਇੱਦਾਂ ਭੁੰਨ ਲਵਾਂਗੇ।
ਇੱਥੇ ਦੇਖੋ ਜੀ, ਆਪਾਂ ਨੇ ਪਨੀਰ ਭੁੰਨ ਲਿਆ ਏ, ਤੁਸੀਂ ਦੇਖ ਸਕਦੇ ਹੋ। ਬਸ ਆਪਾਂ ਇੱਕ ਮਿੰਟ ਦੇ ਲਈ ਇਹਨੂੰ ਹੋਰ ਭੁੰਨ ਲਵਾਂਗੇ, ਥੋੜਾ ਜਿਹਾ ਇਹਦਾ ਕਲਰ ਆ ਜਿਹੜਾ ਆਪਾਂ ਚੇਂਜ ਕਰਾਂਗੇ। ਜੇ ਤੁਸੀਂ ਇਸ ਤਰੀਕੇ ਪਾਓਗੇ ਨਾ ਭੁੰਨ ਕੇ, ਬਿਲਕੁਲ ਖੋਏ ਵਾਂਗੂ ਟੇਸਟ ਆਊਗਾ ਜੀ ਸਬਜ਼ੀ ਦਾ। ਬਹੁਤ ਵਧੀਆ ਰਿਚ ਗ੍ਰੇਵੀ ਸਬਜ਼ੀ ਬਣ ਕੇ ਤਿਆਰ ਹੋਊਗੀ। ਗੈਸ ਬੰਦ, ਤੁਸੀਂ ਦੇਖ ਸਕਦੇ ਹੋ ਪਨੀਰ ਆਪਣਾ ਚੰਗੀ ਤਰ੍ਹਾਂ ਦੇ ਨਾਲ ਭੁੱਜ ਕੇ ਹੋ ਚੁੱਕਿਆ ਆ ਤਿਆਰ। ਪਨੀਰ ਨੂੰ ਨਾ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ, ਕਿਉਂਕਿ ਆਪਾਂ ਇਸੀ ਪੈਨ ਦੇ ਵਿੱਚ ਤੜਕਾ ਲਗਾ ਲਵਾਂਗੇ ਸਬਜ਼ੀ ਨੂੰ। ਇੱਧਰ ਦੇਖੋ ਜੀ, ਜਿੰਨੇ ਚਿਰ ਚ ਪਨੀਰ ਆਪਾਂ ਨੇ ਭੁੰਨਿਆ ਏ, ਓਨੀ ਦੇਰ ਆਪਾਂ ਦੁੱਧ ਹੋਰ ਕਾੜ ਲਿਆ ਏ, ਪਰ ਇਹਨੂੰ ਆਪਾਂ ਹਜੇ ਸਿਮ ਤੇ ਹੀ ਪਿਆ ਰਹਿਣ ਦੇਵਾਂਗੇ, ਰਿੱਝੀ ਜਾਊਗਾ। ਇੱਥੇ ਆਪਾਂ ਨੇ ਸੇਮ ਪੈਨ ਗੈਸ ਉੱਤੇ ਰੱਖ ਲਿਆ ਏ, ਇਹਦੇ ਵਿੱਚ ਆਪਾਂ ਤਿੰਨ ਵੱਡੇ ਚਮਚ ਪਾ ਦਿੱਤੇ ਆ ਜੀ ਸਰੋਂ ਦਾ ਤੇਲ। ਇੱਥੇ ਤੇਲ ਹੋ ਚੁੱਕਿਆ ਹੈ ਜੀ ਗਰਮ। ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਤੇਜ ਪੱਤਾ, ਇੱਕ ਵੱਡੀ ਇਲਾਇਚੀ ਪਾਵਾਂਗੇ, ਤੁਸੀਂ ਛੋਟੀ ਵੀ ਪਾ ਸਕਦੇ ਹੋ। ਛੋਟਾ ਜਿਹਾ ਟੁਕੜਾ ਪਾਵਾਂਗੇ ਜੀ ਆਪਾਂ ਦਾਲਚੀਨੀ ਦਾ, ਤੇ ਇਹ ਲਿਆਏ ਜੀ ਆਪਾਂ ਛੋਟੀ ਚਮਚ ਜੀਰਾ, ਇਹ ਆਪਾਂ ਇਕੱਠਾ ਹੀ ਪਾ ਦੇਵਾਂਗੇ। ਜੇ ਤੁਹਾਡੇ ਕੋਲ ਇਲਾਇਚੀ ਤੇ ਤੇਜ ਪੱਤਾ ਦਾਲਚੀਨੀ ਨਹੀਂ ਹੈਗੀ ਤਾਂ ਤੁਸੀਂ ਇਕੱਲਾ ਜੀਰਾ ਵੀ ਪਾ ਸਕਦੇ ਹੋ। ਇਹ ਸਬਜ਼ੀ ਘੱਟ ਮਸਾਲਿਆਂ ਵਿੱਚ ਵੀ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੀ ਆ। ਇੱਥੇ ਦੇਖੋ ਜੀ, ਆਪਾਂ ਘੱਟ ਸੇਕ ਕੀਤਾ ਹੋਇਆ ਹੈ, ਘੱਟ ਸੇਕ ਦੇ ਮਸਾਲੇ ਆਪਣੇ ਭੁੱਜ ਗਏ ਆ। ਇਹਦੇ ਵਿੱਚ ਹੁਣ ਆਪਾਂ ਪਾ ਦੇਵਾਂਗੇ ਪਿਆਜ਼। ਪਿਆਜ਼ ਆਪਾਂ ਤੁਹਾਨੂੰ ਦੱਸਿਆ ਇਹ ਪਹਿਲਾਂ ਹੀ ਧੋ ਲਏ ਸੀਗੇ, ਤੇ ਪਿਆਜ਼ਾਂ ਨੂੰ ਹੁਣ ਆਪਾਂ ਭੁੰਨ ਲਵਾਂਗੇ। ਪਿਆਜ਼ ਨਾ ਹੀ ਬਹੁਤੇ ਕੱਚੇ ਰੱਖਣੇ ਨੇ ਤੇ ਨਾ ਹੀ ਬਹੁਤੇ ਜਾਲਨੇ ਆ। ਤੇ ਆਪਾਂ ਹੁਣ ਪਿਆਜ਼ ਭੁੰਨ ਲਈਏ, ਵੀਡੀਓ ਫਿਰ ਲੰਬੀ ਹੋ ਜਾਣੀ ਹੈ ਬਹੁਤ ਜ਼ਿਆਦਾ। ਆਪਾਂ ਹੁਣ ਪਿਆਜ਼ ਭੁੰਨੇ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਆ। ਇੱਥੇ ਦੇਖੋ ਜੀ, ਪਿਆਜ਼ ਪਿੰਕ ਪਿੰਕ ਜੇ ਹੋ ਗਏ ਆ। ਇਹਦੇ ਵਿੱਚ ਹੁਣ ਆਪਾਂ ਮਿਰਚਾਂ ਐਡ ਕਰ ਦੇਵਾਂਗੇ। ਮਿਰਚਾਂ ਪਾ ਕੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਵਾਂਗੇ। ਇੱਥੇ ਦੇਖੋ ਜੀ, ਪਿਆਜ਼ ਆਪਾਂ ਨੇ ਇਸ ਤਰੀਕੇ ਦੇ ਭੁੰਨਣੇ ਆ, ਨਾ ਬਹੁਤੇ ਸਾੜਨੇ ਆ ਤੇ ਨਾ ਕੱਚੇ ਰੱਖਣੇ ਆ। ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਭੁੰਨ ਕੇ ਕਰ ਲਿਆ ਇਹ ਤਿਆਰ। ਹੁਣ ਪਾਵਾਂਗੇ ਜੀ ਆਪਾਂ ਸਵਾਦ ਅਨੁਸਾਰ ਨਮਕ, ਛੋਟੀ ਚਮਚ ਪਾਵਾਂਗੇ ਜੀ ਆਪਾਂ ਹਲਦੀ ਪਾਊਡਰ, ਛੋਟੀ ਚਮਚ ਹੀ ਆਪਾਂ ਧਨੀਆ ਪਾਊਡਰ ਐਡ ਕਰਾਂਗੇ, ਥੋੜੀ ਜਿਹੀ ਐਡ ਕਰਾਂਗੇ ਜੀ ਆਪਾਂ ਕਾਲੀ ਮਿਰਚ ਦਾ ਪਾਊਡਰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਇੱਥੇ ਦੇਖੋ ਜੀ, ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਮਸਾਲੇ ਦੇ ਵਿੱਚ ਹਲਦੀ ਵਗੈਰਾ ਰਲਾ ਲਈ ਹੈ ਤੇ ਹਲਦੀ ਵੀ ਭੁੱਜ ਗਈ ਆ। ਲਓ ਜੀ, ਇਹਦੇ ਵਿੱਚ ਆਪਾਂ ਐਡ ਕਰਾਂਗੇ ਹੁਣ ਇੱਕ ਕੜਛੀ ਕੁ ਪਾਣੀ। ਪਾਣੀ ਆਪਾਂ ਇਸ ਕਰਕੇ ਪਾਇਆ ਹੈ ਕਿਉਂਕਿ ਜਦੋਂ ਆਪਾਂ ਦੁੱਧ ਪਾਉਂਦੇ ਆ ਨਾ, ਕਈ ਵਾਰੀ ਫਟ ਜਾਂਦਾ ਹੁੰਦਾ ਹੈ। ਵੈਸੇ ਇਸ ਤਰ੍ਹਾਂ ਕਈ ਵਾਰੀ ਉਹ ਹੁੰਦਾ ਹੈ ਕਿਉਂਕਿ ਫਿਰ ਵੀ ਚਲੋ ਹਨਾ ਪਾਣੀ ਇਹ ਪਾ ਲਵੇ, ਕਿਉਂਕਿ ਦੁੱਧ ਫਟਦਾ ਨਹੀਂ ਹੈਗਾ ਤੇ ਕਈ ਵਾਰੀ ਪਤਾ ਵੀ ਨਹੀਂ ਹੁੰਦਾ ਜੀ। ਇਸ ਕਰਕੇ ਆਪਾਂ ਥੋੜਾ ਜਿਹਾ ਪਾਣੀ ਪਾ ਲਿਆ ਤੇ ਇਹਨੂੰ ਆਪਾਂ ਮਾੜਾ ਸੇਕ ਲਵਾ ਲਵਾਂਗੇ ਜਾਂ ਤਾਂ ਜੋ ਪਾਣੀ ਦਾ ਜਿਹੜਾ ਕੱਚਾਪਣ ਹੈ ਇਹ ਖਤਮ ਹੋ ਜਾਵੇ। ਲਓ ਜੀ, ਆਪਾਂ ਨੇ ਪਾਣੀ ਜਿਹੜਾ ਆ ਚੰਗੀ ਤਰ੍ਹਾਂ ਦੇ ਨਾਲ ਪਕਾ ਲਿਆ ਏ। ਤੁਸੀਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਊਡਰ ਵੀ ਐਡ ਕਰ ਸਕਦੇ ਹੋ ਸਬਜ਼ੀ ਨੂੰ ਵਧੀਆ ਰੰਗਤ ਦੇਣ ਦੇ ਲਈ, ਪਰ ਆਪਾਂ ਇਹਨੂੰ ਬਿਲਕੁਲ ਸਿੰਪਲ ਜਿਹੇ ਤਰੀਕੇ ਦੇ ਨਾਲ ਬਣਾਇਆ ਹੈ। ਆਪਾਂ ਇਹਦੇ ਵਿੱਚ ਕੋਈ ਵੀ ਐਕਸਟਰਾ ਕਲਰ ਸਬਜ਼ੀ ਦੇ ਵਿੱਚ ਆਉਣ ਦੇ ਲਈ ਕੋਈ ਚੀਜ਼ ਇਹਦੇ ਵਿੱਚ ਐਡ ਨਹੀਂ ਕਰਾਂਗੇ, ਠੀਕ ਹੈ ਜੀ। ਤੇ ਤੁਸੀਂ ਐਡ ਕਰਨਾ ਆ ਕਰ ਸਕਦੇ ਹੋ।
ਹੁਣ ਆਪਾਂ ਨਾਲ ਹੀ ਪਾ ਦੇਵਾਂਗੇ ਜੀ ਪਨੀਰ, ਇਹਨੂੰ ਵੀ ਨਾਲ ਹੀ ਭੁੰਨ ਦੇਵਾਂਗੇ। ਲਓ ਜੀ, ਇੱਥੇ ਆਪਾਂ ਨੇ ਸਾਰੀਆਂ ਚੀਜ਼ਾਂ ਕਰ ਲਈਆਂ ਨੇ ਮਿਕਸ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਇਹਨੂੰ ਆਪਾਂ ਦੁੱਧ ਵਿੱਚ ਪਾ ਦੇਵਾਂਗੇ, ਦੁੱਧ ਜਿਹੜਾ ਆਪਾਂ ਨੇ ਕੱਢਣਾ ਰੱਖਿਆ ਹੋਇਆ ਏ। ਇੱਥੇ ਨਾ ਆਪਾਂ ਪਹਿਲਾਂ ਸਾਈਡਾਂ ਤੋਂ ਇਹਨੂੰ ਉਤਾਰ ਲੈਨੇ ਆ, ਜਿਹੜਾ ਸਾਈਡਾਂ ਤੇ ਲੱਗਿਆ ਹੋਇਆ ਏ। ਦੇਖੋ, ਇਸ ਤਰ੍ਹਾਂ ਦੁੱਧ ਕਾੜ ਕੇ ਬਣਾਓਗੇ ਨਾ, ਇੱਕਦਮ ਰਿਚ ਗ੍ਰੇਵੀ ਸਬਜ਼ੀ ਬਣ ਕੇ ਤਿਆਰ ਹੋਊਗੀ, ਬਿਲਕੁਲ ਰੈਸਟੋਰੈਂਟ ਸਟਾਈਲ ਸਬਜ਼ੀ ਬਣੂਗੀ ਜੀ। ਤੁਸੀਂ ਇਹਦੇ ਵਿੱਚ ਇਸ ਤਰ੍ਹਾਂ ਪਨੀਰ ਵੀ ਪਾ ਸਕਦੇ ਹੋ, ਤੁਸੀਂ ਮੋਟੀਆਂ ਪਕੌੜੀਆਂ ਹੁੰਦੀਆਂ ਨੇ ਜਿਹਨੂੰ ਸੇਵ ਵੀ ਕਹਿੰਦੇ ਆ, ਉਹ ਵੀ ਪਾ ਸਕਦੇ ਹੋ। ਵੈਸੇ ਤੁਸੀਂ ਰੈਸਟੋਰੈਂਟਾਂ ਵਿੱਚ ਸੇਬ ਦੀ ਸਬਜ਼ੀ ਖਾਧੀ ਹੋਊਗੀ ਹੈ ਨਾ, ਤੇ ਇਸ ਤਰ੍ਹਾਂ ਹੀ ਬਣਾਈ ਜਾਂਦੀ ਹੈ ਜੀ ਉਹ ਸਬਜ਼ੀ ਵੀ। ਹੁਣ ਆਪਾਂ ਇਹ ਵਾਲਾ ਜਿਹੜਾ ਮਸਾਲਾ ਹੈ ਇਹਦੇ ਵਿੱਚ ਐਡ ਕਰ ਦੇਵਾਂਗੇ। ਇਸ ਤਰੀਕੇ ਦੇ ਨਾਲ ਨਾ ਤਾਂ ਦੁੱਧ ਫਟਦਾ ਏ, ਠੀਕ ਹੈ ਜੀ, ਤੇ ਨਾ ਹੀ ਮਤਲਬ ਕਿ ਸਬਜ਼ੀ ਜਿਹੜੀ ਆਪਣੀ ਪਤਲੀ ਪਤਲੀ ਜਿਹੀ ਬਣਦੀ ਹੈ। ਸਬਜ਼ੀ ਇੱਕਦਮ ਵਧੀਆ ਬਣ ਕੇ ਤਿਆਰ ਹੁੰਦੀ ਹੈ ਅਗਰ ਤੁਸੀਂ ਇਸ ਤਰੀਕੇ ਬਣਾਓਗੇ। ਸਬਜ਼ੀ ਨੂੰ ਬਹੁਤਾ ਨਹੀਂ ਪਕਾਉਣਾ ਪੈਂਦਾ ਫਿਰ ਮਸਾਲਾ ਭੁੰਨਣ ਤੋਂ ਬਾਅਦ, ਕਿਉਂਕਿ ਜੇ ਆਪਾਂ ਦੁੱਧ ਪਹਿਲਾਂ ਹੀ ਕਾੜ ਲਈਏ ਤਾਂ ਸਬਜ਼ੀ ਜਿਹੜੀ ਹੈ ਬਹੁਤ ਜਲਦੀ ਬਣ ਜਾਂਦੀ ਹੈ। ਇੱਕ ਪਾਸੇ ਦੇਖੋ ਜੀ ਤਿਆਰੀ ਹੋ ਗਈ ਸੀ ਆਪਣੀ, ਤੇ ਦੂਜੇ ਪਾਸੇ ਆਪਾਂ ਦੁੱਧ ਕਾੜਨਾ ਰੱਖਤਾ ਸੀ। ਹੁਣ ਬਸ ਆਪਾਂ ਇੱਕ ਮਿੰਟ ਫੁੱਲ ਸੇਕ ਕਰ ਲਿਆ ਜੀ, ਮਤਲਬ ਕਿ ਹਾਈ ਟੂ ਫੁੱਲ ਤੋਂ ਆਪਾਂ ਮਤਲਬ ਕਿ ਥੋੜ੍ਹਾ ਜਿਹਾ ਘੱਟ ਕੀਤਾ ਹੈ, ਜ਼ਿਆਦਾ ਫੁੱਲ ਨਹੀਂ ਕੀਤਾ। ਤੇ ਆਪਾਂ ਇਹਨੂੰ ਬਸ ਥੋੜ੍ਹਾ ਜਿਹਾ ਪਕਾ ਲਾਂਗੇ, ਇੱਕ ਮਿੰਟ ਹੀ ਪਕਾਵਾਂਗੇ, ਜ਼ਿਆਦਾ ਨਹੀਂ, ਕਿਉਂਕਿ ਆਪਾਂ ਮਸਾਲਾ ਜਿਹੜਾ ਸਬਜ਼ੀ ਦੇ ਵਿੱਚ ਰਚਾ ਲਵਾਂਗੇ। ਹਾਂਜੀ, ਇੱਥੇ ਦੇਖੋ ਆਪਾਂ ਸਬਜ਼ੀ ਨੂੰ ਇੱਕ ਮਿੰਟ ਪਕਾ ਲਿਆ ਏ ਤੇ ਆਪਾਂ ਗੈਸ ਕਰ ਦੇਵਾਂਗੇ ਬੰਦ। ਸਬਜ਼ੀ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਵਧੀਆ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ, ਬਿਲਕੁਲ ਰਿਚ ਗ੍ਰੇਵੀ ਖੋਏ ਦੇ ਸਵਾਦ ਵਾਲੀ ਸਬਜ਼ੀ ਜਿਹੜੀ ਆਪਣੀ ਬਣ ਕੇ ਤਿਆਰ ਹੋਈ ਹੈ। ਤੁਸੀਂ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਣਾ, ਬਹੁਤ ਘੱਟ ਮਸਾਲਿਆਂ ਦੇ ਨਾਲ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ ਜੀ। ਤੁਸੀਂ ਜੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਕੇ ਜਾਇਓ। ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।